ਅੱਜ ਅਸੀਂ ਦੇਸੀ ਬੇਰਾਂ ਦੀ ਚਟਨੀ ਬਣਾ ਰਹੇ ਹਾਂ। ਮੌਸਮ ਦੇ ਅਨੁਸਾਰ ਇਹ ਬੇਰ ਮਾਰਕੀਟ ਵਿੱਚੋਂ ਮਿਲਦੇ ਨੇ। ਬੇਰਾਂ ਨੂੰ ਲੈ ਕੇ ਆਪਾਂ ਚੰਗੀ ਤਰ੍ਹਾਂ ਧੋ ਕੇ ਇਸ ਨੂੰ ਕੱਟ ਲਵਾਂਗੇ। ਇਸ ਦੀਆਂ ਸਾਰੀਆਂ ਗਿਟਕਾਂ ਆਪਾਂ ਅਲੱਗ ਕਰ ਦੇਣੀਆਂ ਨੇ ਤੇ ਉਸ ਤੋਂ ਬਾਅਦ ਆਪਾਂ ਇੱਕ ਪੈਨ ਦੇ ਵਿੱਚ ਦੋ ਚਮਚ ਸਰ੍ਹੋਂ ਦਾ ਤੇਲ ਲਵਾਂਗੇ ਤੇ ਉਸ ਵਿੱਚ ਜੀਰਾ ਤੇ ਸੌਂਫ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਤੜਕਣ ਦੇਵਾਂਗੇ। ਨਾਲ ਹੀ ਆਪਾਂ ਸਾਰੇ ਕੱਟੇ ਹੋਏ ਬੇਰ ਪਾ ਕੇ ਦੋ ਮਿੰਟ ਆਪਾਂ ਇਹਨਾਂ ਨੂੰ ਫਰਾਈ ਕਰਨਾ ਹੈ। ਇਸ ਤੋਂ ਬਾਅਦ ਆਪਾਂ ਇਸ ਵਿੱਚ ਟੇਸਟ ਅਨੁਸਾਰ ਗੁੜ ਪਾ ਰਹੇ ਹਾਂ। ਤੁਸੀਂ ਵੀ ਆਪਣੇ ਟੇਸਟ ਅਨੁਸਾਰ ਇਸ ਵਿੱਚ ਗੁੜ ਵੱਧ ਜਾਂ ਘੱਟ ਕਰ ਸਕਦੇ ਹੋ। ਤੇ ਨਾਲ ਹੀ ਆਪਾਂ ਤਿੰਨ ਤੋਂ ਚਾਰ ਸੁੱਕੀਆਂ ਡੰਡੀ ਵਾਲੀਆਂ ਲਾਲ ਮਿਰਚਾਂ ਪਾਈਆਂ ਨੇ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਸ ਨੂੰ ਢੱਕ ਦੇਵਾਂਗੇ ਤੇ ਗੈਸ ਨੂੰ ਸਿਮ ਕਰ ਦੇਵਾਂਗੇ। ਚੈੱਕ ਕਰ ਲੈਂਦੇ ਹਾਂ, ਚਟਨੀ ਬਣਨੀ ਸ਼ੁਰੂ ਹੋ ਗਈ ਹੈ। ਇਸ ਵਿੱਚ ਆਪਾਂ ਰੈਗੂਲਰ ਨਮਕ, ਕਾਲਾ ਨਮਕ, ਲਾਲ ਮਿਰਚ ਤੇ ਹਲਦੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਵਿੱਚ ਆਪਾਂ ਥੋੜ੍ਹੀ ਜਿਹੀ ਸੋਗੀ ਪਾ ਰਹੇ ਹਾਂ, ਇਹ ਆਪਸ਼ਨਲ ਹੈ, ਤੁਸੀਂ ਪਾ ਸਕਦੇ ਹੋ ਜਾਂ ਛੱਡ ਸਕਦੇ ਹੋ। ਇਸ ਵਿੱਚ ਆਪਾਂ ਅਮਚੂਰ ਪਾਇਆ ਹੈ, ਜਿਸ ਦੇ ਨਾਲ ਕਿ ਚਟਨੀ ਦਾ ਸਵਾਦ ਬਹੁਤ ਹੀ ਖੱਟਾ ਮਿੱਠਾ ਬਣਦਾ ਹੈ। ਚਟਨੀ ਬਣ ਕੇ ਤਿਆਰ ਹੈ। ਇਸ ਨੂੰ ਆਪਾਂ ਕੜਾਹੀ ਵਿੱਚੋਂ ਕੱਢ ਲਵਾਂਗੇ। ਤੁਸੀਂ ਰੋਟੀ ਨਾਲ ਨਾ ਵੀ ਖਾਵੋ, ਜੇ ਇਸ ਨੂੰ ਇਕੱਲੀ ਵੀ ਖਾਓ ਤਾਂ ਬਹੁਤ ਹੀ ਟੇਸਟੀ।